ਨੰਗਲ ਦੇ ਪਿੰਡ ਨਿੱਕੂ ਨੰਗਲ ਦੇ ਵਿੱਚ ਤੇਂਦੂਏ ਦੀ ਦਹਿਸ਼ਤ ਵੱਧਦੀ ਹੋਈ ਨਜ਼ਰ ਆ ਰਹੀ ਹੈ। ਦਰਅਸਲ ਇੱਥੇ ਹੁਣ ਜਿਹੜੇ ਲੋਕ ਨੇ ਉਹ ਕਾਫੀ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਕਈ ਵਾਰ ਜਿਹੜਾ ਇਹ ਤੇਂਦੂਆ ਹੈ ਬੱਕਰੀਆਂ ਤੇ ਹੋਰ ਜਾਨਵਰਾਂ ਨੂੰ ਚੱਕ ਕੇ ਲੈ ਜਾਂਦਾ ਹੈ ਤੇ ਆਪਣਾ ਸ਼ਿਕਾਰ ਬਣਾ ਰਿਹਾ ਹੈ। ਹਾਲ ਹੀ ਦੇ ਵਿੱਚ ਇੱਕ ਵਿਅਕਤੀ ਰਾਮ ਲਾਲ, ਜਿਸ ਦਾ ਕਹਿਣਾ ਹੈ ਕਿ ਤਿੰਨ ਵਜੇ ਦੇ ਕਰੀਬ ਤੇਂਦੂਏ ਦੇ ਵੱਲੋਂ ਬੱਕਰੀ ਨੂੰ ਆਪਣਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਬੱਕਰੀ ਦੀ ਆਵਾਜ਼ ਸੁਣ ਕੇ ਪਰਿਵਾਰ ਵਾਲੇ ਜਦ ਉੱਠਦੇ ਨੇ ਤਾਂ ਬੱਤੀਆਂ ਜਗਾਈਆਂ ਗਈਆਂ ਤੇ ਉੱਥੋਂ ਤੇਂਦੂਆ ਭੱਜ ਜਾਂਦਾ ਹੈ, ਤਾਂ ਮਸਾਂ ਉਹਨਾਂ ਬੱਕਰੀ ਬਚਾਈ ਹੈ। ਇਸ ਦੀ ਜਾਣਕਾਰੀ ਉਹਨਾਂ ਪਿੰਡ ਦੇ ਸਰਪੰਚ ਨੂੰ ਦਿੱਤੀ ਹੈ ਤੇ ਦੱਸਿਆ ਵੀ ਗਿਆ ਕਿ ਹੁਣ ਜੰਗਲੀ ਜੀਵ ਵਿਭਾਗ ਦੀ ਟੀਮ ਜੋ ਕਿ ਇਸ ਤੇਂਦੂਏ ਨੂੰ ਫੜਨ ਦੇ ਲਈ ਭਰੋਸਾ ਦੇ ਰਹੀ ਹੈ, ਤਾਂ ਪਿੰਡ ਵਾਸੀ ਕਾਫੀ ਪਰੇਸ਼ਾਨ ਨੇ। ਇਹਨਾਂ ਦਾ ਕਹਿਣਾ ਹੈ ਕਿ ਕਾਫੀ ਨੁਕਸਾਨ ਹੋ ਰਿਹਾ ਹੈ ਤੇ ਆਏ ਦਿਨ ਹੀ ਬੱਕਰੀਆਂ ਨੂੰ ਤੇਂਦੂਏ ਦੇ ਵੱਲੋਂ ਸ਼ਿਕਾਰ ਬਣਾਇਆ ਜਾ ਰਿਹਾ ਹੈ। ਪਹਿਲਾਂ ਵੀ ਤਿੰਨ ਬੱਕਰੀਆਂ ਨੂੰ ਇਹ ਆਪਣਾ ਸ਼ਿਕਾਰ ਬਣਾ ਚੁੱਕਿਆ ਹੈ, ਜਿਸ ਨੂੰ ਲੈ ਕੇ ਲੋਕਾਂ ਨੇ ਮੁਆਵਜ਼ੇ ਦੀ ਵੀ ਮੰਗ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਇੱਕ ਬੱਕਰੀ ਦਾ ਮੁਆਵਜ਼ਾ ਤਾਂ ਵਿਭਾਗ ਵੱਲੋਂ ਦੇ ਦਿੱਤਾ ਗਿਆ, ਪਰ ਦੋ ਬੱਕਰੀਆਂ ਦਾ ਮੁਆਵਜ਼ਾ ਵੀ ਅਜੇ ਤੱਕ ਨਹੀਂ ਮਿਲਿਆ ਤੇ ਹੁਣ ਉਹਨਾਂ ਦੀਆਂ ਜ਼ਿੰਦਗੀਆਂ ਵੀ ਖਤਰੇ ਦੇ ਵਿੱਚ ਨੇ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਇਸ ਨੂੰ ਫੜਨ ਦੇ ਲਈ ਪਿੰਜਰਾ ਲਾਇਆ ਜਾਵੇ, ਰਾਤ ਦੇ ਸਮੇਂ ਗਸ਼ਤ ਵੀ ਕੀਤੀ ਜਾਵੇ ਤਾਂ ਜੋ ਲੋਕ ਤੇ ਜਾਨਵਰਾਂ ਨੂੰ ਬਚਾਇਆ ਜਾ ਸਕੇ।
ਕਿਆ ਨਾਮ ਹੈ ਜੀ?
ਰਾਮ ਲਾਲ ਹੈ।
ਰਾਮਲਾਲ ਜੀ, ਦੱਸਿਓ ਵੀ ਇਹ ਕਿਆ ਹੋਇਆ ਸੀਗਾ, ਕਦ ਦੀ ਗੱਲ ਹੈ?
ਇਹ ਕੱਲ੍ਹ ਦੀ ਗੱਲ ਹੈ ਜੀ।
ਹਾਂ।
ਕੱਲ੍ਹ ਅਸੀਂ ਬਾਹਰ ਬੰਨੀਆਂ ਹੋਈਆਂ ਜੀ ਬੱਕਰੀਆਂ, ਆਪ ਅਸੀਂ ਇੱਦਾਂ ਨਾਲ ਮੰਜੇ ਢਾਲੇ ਵੇ ਤੇ ਸੁੱਤੇ ਵੇ ਤੇ ਜੀ, ਤਾਂ ਤਿੰਨ ਤਿੰਨ ਵੱਜ ਕੇ ਵੀਹ ਕੁ ਮਿੰਟ ਤੇ ਆ ਕੇ ਬਾਘ ਪੈ ਗਿਆ ਜੀ।
ਹਾਂ। ਅੱਛਾ।
ਬਾਘ ਤਾਂ ਜੀ ਤੰਦੂਆ ਤਾਂ ਜੀ।
ਅੱਛਾ।
ਜਿੱਦਾਂ ਅਸੀਂ ਉੱਠ ਕੇ ਤਾੜ ਮਾਰੀ, ਉਹ ਛੱਡ ਕੇ ਬੱਕਰੀ ਨੱਠ ਗਿਆ।
ਬੱਕਰੀ ਨੂੰ ਕਿੱਥੇ ਕੀਤਾ ਉਹਨੇ ਹਮਲਾ?
ਬੱਕਰੀ ਨੂੰ ਗਲ ਤੇ ਕੀਤਾ ਵਾ ਜੀ ਹਮਲਾ।
ਅੱਛਾ।
ਹਾਂਜੀ, ਗਲ ਤੇ ਦੰਦ ਲਾਏ ਆ।
ਤੇ ਹੁਣ ਅੱਛਾ।
ਹਾਂਜੀ।
ਉਹਦਾ ਬਚਾਅ ਹੋ ਗਿਆ?
ਹਾਂ, ਉੱਦਾਂ ਬਚਾਇਆ ਜੀ।
ਅੱਛਾ।
ਹਾਂਜੀ।
ਤਾਂ ਇਹ ਹੁਣ ਕਿਆ ਫਿਰ ਉਸ ਤੋਂ ਬਾਅਦ ਕਿਆ ਇਲਾਜ ਕੀਤਾ ਫਿਰ ਇਹਦਾ?
ਇਲਾਜ ਕੁਛ ਨਹੀਂ ਕੀਤਾ ਜੀ, ਫਿਰ ਡਾਕਟਰ ਬੁਲਾ ਕੇ ਡਾਕਟਰ ਤੇ ਟੀਕੇ ਲਵਾਏ ਜੀ।
ਹਾਂਜੀ।
ਮਹਿਕਮੇ ਵਾਲਿਆਂ ਨੂੰ, ਸਰਪੰਚ ਨੂੰ ਫੋਨ ਕੀਤਾ, ਸਰਪੰਚ ਨੇ ਮਹਿਕਮੇ ਵਾਲਿਆਂ ਨੂੰ ਕੀਤਾ।
ਹਾਂਜੀ। ਅੱਛਾ ਜੀ।
ਤਾਂ ਅੱਜ ਮਹਿਕਮੇ ਵਾਲੇ ਆ ਕੇ ਦੇਖ ਗਏ ਆ ਕੇ, ਉਹ ਕਹਿੰਦੇ ਵੀ ਪਿੰਜਰਾ ਲਾ ਦਿੰਦੇ ਆ।
ਠੀਕ ਹੈ। ਠੀਕ ਹੈ, ਵੀ ਕਿਆ ਕਿਆ ਕਾਰਨ ਹੈ ਵੀ ਤੁਹਾਡੀ ਵੀ ਕਿੰਨਵੀਂ ਕਈ ਵਾਰੀ ਹਮਲਾ ਹੋ ਗਿਆ ਇੱਥੇ ਤੁਹਾਡੇ?
ਹਾਂਜੀ ਵੀਰ, ਦੋ ਬੱਕਰੀਆਂ ਪਹਿਲਾਂ ਵੀ ਮੇਰੀਆਂ ਖਾ ਹੋ ਗਈਆਂ ਜੀ।
ਹਾਂ।
ਤਾਂ ਤੀ ਇਹ ਫਿਰ ਹੁਣ ਤਾਂ ਅੱਜ ਤਾਂ ਘਰੇ ਹੀ ਆ ਗਿਆ ਨਾ ਜੀ।
ਹਾਂ ਹਾਂ ਹਾਂ।
ਹਾਂਜੀ।
ਨਹੀਂ, ਕਿਆ ਵੀ ਕਿਆ ਮਹਿਕਮੇ ਦੀ ਨਲਾਇਕੀ ਮੰਨਦੇ ਹੋ ਤੁਸੀਂ ਇਸ 'ਚ ਵੀ ਵੀ ਕਿਉਂਕਿ ਇੰਨਾ ਵੀ
ਨਹੀਂ, ਅਸੀਂ ਇਸ ਇਸ ਬਾਰੇ ਅਸੀਂ ਕਿਆ ਕਹਿ ਸਕਦੇ ਜੀ ਹੁਣ।
ਜਿੱਦਾਂ ਹੁਣ ਚਲੋ ਪਿਛਲੀਆਂ ਬੱਕਰੀਆਂ ਦਾ ਜਿੱਦਾਂ ਹੋਇਆ ਤੁਹਾਡਾ, ਤਾਂ ਉਹ ਮਹਿਕਮੇ ਵੱਲੋਂ ਮਿਲ ਗਿਆ ਸੀ ਮੁਆਵਜ਼ਾ ਕਿ ਨਹੀਂ?
ਹਾਂਜੀ। ਨਹੀਂ, ਇੱਕ ਬੱਕਰੀ ਦਾ ਮਿਲ ਗਿਆ ਜੀ, ਦੋ ਬੱਕਰੀਆਂ ਦਾ ਦਿੱਤਾ ਵਾ ਜੀ।
ਹਾਂਜੀ।
ਉਹ ਤਾਂ ਪਿਛਲੇ ਮੇਰੇ ਖਿਆਲ ਹੋ ਗਏ ਸਾਲ ਕੁ, ਸਾਲ ਡੇਢ ਸਾਲ ਹੋ ਗਿਆ ਪਹਿਲਾਂ, ਉਹਦਾ ਮਿਲ ਗਿਆ ਤਾ ਜੀ।
ਹਾਂ। ਅੱਛਾ ਅੱਛਾ।
ਹੁਣ ਦੋਵਾਂ ਦਾ ਦਿੱਤਾ ਵਾ ਜੀ।
ਠੀਕ।
ਹਾਂਜੀ।
ਤੁਹਾਡਾ ਮੇਨ ਕੰਮ ਕਿਆ ਹੈ?
ਮੇਨ ਕੰਮ ਮੇਰਾ ਕੁਛ ਨਹੀਂ ਹੈ ਜੀ, ਮੈਂ ਦਿਹਾੜੀ ਧੱਪਾ ਕਰਦਾ ਤਾ ਜੀ।
ਅੱਛਾ ਅੱਛਾ, ਠੀਕ ਹੈ।
ਫਿਰ ਮੈਂ ਬਿਮਾਰ ਹੋ ਗਿਆ ਤਾ ਜੀ, ਫਿਰ ਉਹ ਤੋਂ ਬਾਅਦ ਫਿਰ ਮੈਂ ਕੰਮ ਕਰਨਾ ਛੱਡਤਾ। ਫਿਰ ਹੁਣ ਮੇਰਾ ਬੱਕਰੀਆਂ ਦੇ ਕੰਮ।
ਕਿੰਨੀਆਂ ਕੁ ਬੱਕਰੀਆਂ ਰੱਖੀਆਂ?
ਬੱਕਰੀਆਂ ਮੇਰੇ ਕੋਲ ਇਸ ਵੇਲੇ ਛੇ ਸੱਤ ਬੱਕਰੀਆਂ ਹੈਗੀਆਂ, ਬਾਕੀ ਉੱਦਾਂ ਤਾਂ ਅੱਠ ਨੌ ਨਾਗ ਹੈਗੇ ਆ ਜੀ, ਦਸ ਛੋਟੇ ਬੜੇ ਪਾ ਕੇ।
ਆਈ ਚਲਾਈ ਹੈ। ਹਾਂ ਹਾਂ, ਅੱਛਾ ਅੱਛਾ, ਠੀਕ ਹੈ। ਕਿਆ
ਹਾਂਜੀ, ਬੜੀਆਂ ਬੱਕਰੀਆਂ ਮੇਰੇ ਕੋਲ ਇਹੀ ਚਾਰ ਪੰਜ ਬੱਕਰੀਆਂ ਹੈਗੀਆਂ।
ਕਿਆ ਮੰਗ ਕਰਦੇ ਸਾਡੇ ਪ੍ਰਸ਼ਾਸਨ ਨੂੰ?
ਮੰਗ ਅਸੀਂ ਕਿਆ ਕਰਨੀ ਜੀ, ਮੰਗ ਇਹੀ ਹੈ ਵੀ ਸਾਨੂੰ ਸਹੂਲਤ ਮਿਲਣੀ ਚਾਹੀਦੀ ਹੈ, ਇਹਦਾ ਇਲਾਜ ਹੋਣਾ ਚਾਹੀਦਾ।
ਹਾਂ,
ਤਾਂ ਮਹਿਕਮੇ ਵਾਲੇ ਆਏ ਵੀ ਤੇ ਉਹ ਕਹਿ ਗਏ ਵੀ ਅਸੀਂ ਪਿੰਜਰਾ ਲਾ ਦਿੰਦੇ ਹਾਂ ਜੀ।
ਅੱਛਾ,
ਹਾਂ, ਕੱਲ੍ਹ ਨੂੰ ਉਹ ਕੱਲ੍ਹ ਸਵੇਰ ਨੂੰ ਕਹਿ ਗਏ ਵੀ ਕੱਲ੍ਹ ਸਵੇਰ ਨੂੰ ਪਿੰਜਰਾ ਸਾਡਾ ਆ ਜਾਣਾ, ਕੱਲ੍ਹ ਸਵੇਰ ਨੂੰ ਪਿੰਜਰਾ ਲੱਗ ਜਾਣਾ। ਹਾਂਜੀ।
ਠੀਕ। ਕਿਆ ਨਾਮ ਹੈ ਜੀ?
ਰਜਿੰਦਰ ਕੌਰ, ਪਿੰਡ ਹੰਬਿਆਵਾਲ।
ਇਹ ਦੱਸਿਓ ਜੀ, ਕਿਆ ਹੋਇਆ?
ਇਹ ਤੜਕੇ ਬ- ਬਾਘ ਪੈ ਗਿਆ ਬੱਕਰੀ ਨੂੰ।
ਹਾਂਜੀ।
ਅਸੀਂ ਸੁੱਤੇ ਤੇ ਜਦ ਛੇ- ਉਹ ਇਹਨੂੰ ਛੇੜਾ ਜਿਹਾ ਹੋਇਆ, ਫਿਰ ਅਸੀਂ ਉੱਠ ਕੇ ਦੇਖਿਆ ਤਾਂ ਉਹ ਜਾਂਦਾ ਦੇਖਿਆ, ਇਹਨੂੰ ਛੱਡ ਗਿਆ ਉੱਦਾਂ। ਫਿਰ ਹੁਣ ਇਹ ਅਮ, ਏਦਾਂ ਸੁੱਜ ਗਈ, ਪਤਾ ਨਹੀਂ ਕਿਆ ਕਹਿੰਦੇ ਜ਼ਹਿਰ ਫੈਲ ਗਿਆ ਕਿ ਕਿਆ ਹੋਇਆ ਕਿਆ ਨਹੀਂ। ਹੁਣ ਸਾਨੂੰ ਡਰ ਹੈ ਵੀ ਜਿੱਦਾਂ ਹੁਣ ਜਲਫਾ ਵੀ ਤੁਰੇ ਵੇ, ਬੱਚੇ ਵੀ ਛੋਟੇ ਛੋਟੇ ਤੁਰੇ ਵੇ ਸਾਡੇ, ਫਿਰ ਉਹ ਡਰ ਤਾਂ ਹੈਗਾ ਇਹ ਨਾ ਸਾਰਿਆਂ ਨੂੰ ਵੀ ਕੁਛ ਨਾ ਕੁਛ ਪਿੰਜਰਾ ਜਾਂ ਕੁਛ।
ਹੂੰ। ਹਾਂ,
ਉਹ ਕਹਿੰਦੇ ਲਾ ਦੂੰਗੇ ਪਿੰਜਰਾ ਅਸੀਂ।
ਅੱਛਾ ਅੱਛਾ ਜੀ।
ਹਾਂਜੀ।
ਤੇ ਅ, ਪਹਿਲਾਂ ਵੀ ਤੁਹਾਡੇ ਕੋਲ?
ਹਾਂਜੀ, ਦੋ ਪਹਿਲਾਂ ਖਾ ਲਏ ਤੇ ਉਹਨਾਂ ਦੇ ਫਾਰਮ ਗਏ ਵੀ ਆ, ਉਹ ਕਰਦੇ ਆ ਉੱਦਾਂ ਮਹਿਕਮੇ ਵਾਲੇ ਕੰਮ ਆਪਣਾ ਕਰਿਆ ਕਰਦੇ।
ਅੱਛਾ, ਆ ਗਏ ਸੀ ਮਹਿਕਮੇ ਵਾਲੇ ਅੱਜ?
ਹਾਂਜੀ, ਆਏ ਤੇ।
ਅੱਛਾ, ਕਿਆ ਕਹਿ ਗਏ ਉਹ?
ਉਹ ਕਹਿੰਦੇ ਅੱਜ ਕੱਲ੍ਹ ਪਿੰਜਰਾ ਲਾ ਦਿੰਦੇ ਆ ਤੁਹਾਡੇ ਇੱਥੇ। ਹਾਂਜੀ।
ਚਲੋ ਠੀਕ ਠੀਕ।
ਜਸਵੀਰ, ਦੱਸੋ, ਕੱਲ ਇੱਕ ਬੱਕਰੀ ਨੂੰ ਤੇਂਦੂਆ ਪੈ ਗਿਆ ਸੀ ਨਿੱਕੂ ਨੰਗਲ, ਤੁਸੀਂ ਮੌਕਾ ਦੇਖਿਆ, ਹਾਲਾਤ ਕਿਆ ਹੈ ਔਰ ਕਿਆ ਇਸ ਤੋਂ ਰਾਹਤ ਮਿਲਣੇ ਵਾਲੀ ਹੈ?
ਮੇਰਾ ਨਾਮ ਜਸਵੀਰ ਸਿੰਘ ਬਣਗਾੜ ਹੈ ਅਤੇ ਮੇਰੀ ਆਪਣਾ ਇੱਥੇ ਡਿਊਟੀ ਹੈ ਜੀ। ਅਤੇ ਮੈਂ ਕੱਲ੍ਹ ਮਤਲਬ ਉੱਥੇ ਜਾ ਕੇ ਮੌਕੇ 'ਤੇ ਪਿੰਡ ਦੇ ਵਿੱਚ ਜਾ ਕੇ ਜਿਨ੍ਹਾਂ ਦੀ ਬੱਕਰੀ ਹੈ ਰਾਮ ਲਾਲ ਜੀ ਨੂੰ ਮਿਲਿਆ ਸੀ ਅਤੇ ਮੈਂ ਬੱਕਰੀ ਦਾ ਮਤਲਬ ਦੇਖਿਆ ਜੋ ਵੀ ਮਤਲਬ ਬੱਕ ਜਦੋਂ ਮਤਲਬ ਜਾਨਵਰ ਆਇਆ ਉਹਨੇ ਅਟੈਕ ਕੀਤਾ ਜੀ ਅਤੇ ਅਟੈਕ ਦੇ ਦੌਰਾਨ ਮਤਲਬ ਸਿਰਫ ਉਹਦੇ ਇੱਕ ਸਾਈਡ ਗਲੇ 'ਤੇ ਹੀ ਮਤਲਬ ਥੋੜ੍ਹਾ ਨਾਖੂਨ ਲੱਗਿਆ ਜੀ, ਜਿਹਦੇ ਕਰਕੇ ਥੋੜ੍ਹਾ ਨਾ ਮਤਲਬ ਜ਼ਹਿਰ ਵਗੈਰਾ ਉਹਦੇ ਸਰੀਰ ਦੇ ਵਿੱਚ ਫੈਲ ਗਿਆ।
ਹਾਂ ਹਾਂ ਹਾਂ
ਜ਼ਹਿਰ ਫੈਲਣ ਕਰਕੇ ਉਹਨਾਂ ਨੇ ਡਾਕਟਰ ਨਾਲ ਤਾਲਮੇਲ ਕੀਤਾ। ਡਾਕਟਰ ਨਾਲ ਤਾਲਮੇਲ ਕਰਨ ਤੋਂ ਬਾਅਦ ਡਾਕਟਰ ਨੇ ਇੰਜੈਕਸ਼ਨ ਵਗੈਰਾ ਲਗਾਏ ਅਤੇ ਮੈਂ ਆਪ ਜਾ ਕੇ ਦੇਖਿਆ, ਪਰ ਥੋੜ੍ਹੀ ਸੋਜਿਸ਼ ਆ ਗਈ ਸੀ ਬੱਕਰੀ ਦੇ ਸਰੀਰ ਨੂੰ।
ਹਾਂ
ਅਤੇ ਸਭ ਤੋਂ ਬੜੀ ਗੱਲ ਇਹ ਹੈ ਕਿ ਉੱਥੇ ਮਤਲਬ ਜਿਹੜਾ ਇਹਨਾਂ ਦਾ ਮਕਾਨ ਬਣਿਆ ਹੋਇਆ ਨਾ ਜੀ, ਉਹ ਬਿਲਕੁਲ ਜੰਗਲ ਦੇ ਨਾਲ ਹੈ ਅਤੇ ਜੰਗਲ ਦੇ ਨਾਲ ਹੋਣ ਕਰਕੇ ਹੁਣ ਜਿਹੜਾ ਮ- ਮਤਲਬ ਜੰਗਲੀ ਜਾਨਵਰ ਹੈ ਉਹ ਬਿਲਕੁਲ ਹੀ ਉੱਥੇ ਕਿਤੇ ਆਸ-ਪਾਸ ਹੀ ਰਹਿੰਦਾ। ਜਿਹੜਾ ਤੇਂਦੂਆ ਇਹ ਮਤਲਬ ਜਿਹੜੀ ਰਿਹਾਇਸ਼ਾਂ ਹੈ, ਮਤਲਬ ਪਿੰਡ ਹੈ ਜਾਂ ਕੁਛ ਹੈ ਰੱਖ ਲਓ ਤੁਸੀਂ, ਇਹ ਬਿਲਕੁਲ ਉਹਦੇ ਰਿਹਾਇਸ਼ਾਂ ਦੇ ਕੋਲ ਰਹਿੰਦਾ ਜੀ। ਅਤੇ ਹੁਣ ਉੱਥੇ ਅਟੈਕ ਕਰਨ ਦਾ ਸਭ ਤੋਂ ਬੜਾ ਰੀਜ਼ਨ ਇਹ ਗਾ ਜੀ ਕਿ ਆਪਣਾ ਜਿਹੜੇ ਇਹ ਮਤਲਬ ਜਦੋਂ ਬੱਕਰੀਆਂ ਛੱਡਦੇ ਆ ਜੀ, ਇਹ ਬੱਕਰੀਆਂ ਛੱਡਦੇ ਆ, ਇਹ ਉਸੇ ਏਰੀਏ ਦੇ ਵਿੱਚ ਨਾਲ ਨਾਲ ਘੁਮਾਉਂਦੇ ਰਹਿੰਦੇ ਆ ਅਤੇ ਜਿਹੜਾ ਆਪਣਾ ਇਹ ਤੇਂਦੂਆ ਹੈ, ਤੇਂਦੂਆ ਇਹ ਉਸੇ ਏਰੀਏ ਦੇ ਵਿੱਚ ਰਹਿੰਦਾ ਹੈ। ਕਦੇ ਇਹ ਮਤਲਬ ਰਾਏਪੁਰ ਵਾਲੀ ਸਾਈਡ ਚਲਾ ਜਾਂਦਾ ਜੀ, ਕਦੇ ਇੱਧਰ ਜੱਸ ਹੋਸਪਿਟਲ ਵਾਲੀ ਸਾਈਡ ਆ ਜਾਂਦਾ ਜੀ। ਹੁਣ ਜੱਸ ਹੋਸਪਿਟਲ ਵੀ ਸਾਡਾ ਜਿਹੜਾ ਇੱਕ ਪਿੰਜਰਾ ਲੱਗਿਆ ਹੋਇਆ ਜੀ। ਹੁਣ ਆਪਣਾ ਜਿਹੜਾ ਇਹਦੇ ਹੰਬਿਆਲ ਦੇ ਨਾਲ ਇਹਦੇ ਨਿੱਕੂ ਨੰਗਲ ਆਪਾਂ ਬਾਰਾਂ ਤਰੀਕ ਨੂੰ ਪ- ਪਿੰਜਰਾ ਲਾਇਆ ਜੀ, ਤੇ ਹੁਣ ਉਹ ਆਪਾਂ ਪਿੰਜਰਾ ਅੱਜ, ਮਤਲਬ ਕੱਲ ਮੈਂ ਗਿਆ ਸੀ ਮੌਕਾ ਦੇਖਣ, ਤੇ ਅੱਜ ਉਹ ਆਪਾਂ ਪਿੰਜਰਾ ਚੱਕ ਕੇ ਅੱਜ ਆ ਇਨ- ਮਤਲਬ ਜਿਹੜਾ ਰਾਮ ਲਾਲ ਹੈ, ਰਾਮ ਲਾਲ ਦੇ ਘਰ ਦੇ ਬਿਲਕੁਲ ਆਪਣੇ ਕੋਲ ਆਪਾਂ ਅੱਜ ਲਗਾ ਦੇਣਾ ਹੈ ਜੀ, ਲਗਾ ਦੇਣਾ, ਜਿਹਦੇ ਨਾਲ ਆਪਾਂ ਜਿਹੜਾ ਇਹ ਤੇਂਦੂਏ ਨੂੰ ਆਪਾਂ ਅ, ਕਿਸੇ ਨਾ ਕਿਸੇ ਤਰੀਕੇ ਨਾਲ ਮਤਲਬ ਹ- ਕਾਬੂ ਕਰ ਸਕੀਏ ਜੀ।
ਹਾਂ ਹਾਂ। ਤੇ ਸਰ, ਇਹਦੇ ਪਹਿਲਾਂ ਵੀ ਤਿੰਨ ਬੱਕਰੀਆਂ ਮਰੀਆਂ, ਇੱਕ ਦਾ ਮੁਆਵਜ਼ਾ ਮਿਲਿਆ, ਦੋਵਾਂ ਦਾ ਮੁਆਵਜ਼ਾ ਵੀ ਅਜੇ ਤੱਕ ਨਹੀਂ ਮਿਲਿਆ।
ਆਪਾਂ ਉਹ ਜਿਹੜਾ ਮੁਆਵਜ਼ਾ ਜੀ, ਉਹ ਆਪਾਂ ਅਪਲਾਈ ਕੀਤਾ ਹੋਇਆ ਜੀ ਆਪਣੇ ਵੱਲ, ਤੇ ਜਿਹੜੇ ਵੀ ਡਾਕੂਮੈਂਟ ਇਹਨਾਂ ਤੋਂ ਸਾਨੂੰ ਚਾਹੀਦੇ ਸੀ ਆਪਾਂ ਲੈ ਕੇ ਉਹ ਆਪਾਂ ਇਹਦੇ ਕੇਸ ਭੇਜੇ ਹੋਏ ਆ, ਉਹ ਮੁਆਵਜ਼ਾ ਵੀ ਇਹਨਾਂ ਨੂੰ ਮਿਲ ਜੂਗਾ ਜੀ।
ਤੇ ਸਰ, ਜਿਹੜੀ ਹੁਣ ਬੱਕਰੀ ਜਿਹਦਾ ਰਾਤੀ ਇਹਨੇ ਫੜਨ ਦੀ ਕੋਸ਼ਿਸ਼ ਕੀਤੀ, ਹੁਣ ਉਹ ਠੀਕ ਹਾਲਾਤ ਤੇ ਜਾਂ ਉਹਦੇ?
ਹਾਂਜੀ, ਜਦੋਂ ਮੈਂ ਕੱਲ ਮੌਕਾ ਦੇ ਕੇ ਆਇਆ ਸੀ ਉਸ ਟਾਈਮ ਤਾਂ ਦੇਖੋ ਜੀ ਉਹ ਠੀਕ ਹਾਲਾਤ ਦੇ ਵਿੱਚ ਸੀ, ਬੱਕਰੀ ਬਿਲਕੁਲ ਠੀਕ ਸੀ।
ਹਾਂ ਹਾਂ ਹਾਂ।
ਮੈਨੂੰ ਉਹਨੇ ਬਾਹਰ ਕੱਢ ਕੇ ਦਿਖਾਈ, ਮੈਂ ਦੇਖਿਆ ਉਹਦੇ ਸਿਰਫ ਇੱਕ ਇੱਕ ਸਾਈਡ ਹੀ ਮਤਲਬ ਜਿਹੜਾ ਨਾਖੂਨ ਸੀ ਉਹ ਲੱਗਿਆ ਹੋਇਆ ਸੀ ਗਲੇ ਤੇ, ਬਾਕੀ ਬਿਲਕੁਲ ਠੀਕ ਸੀ, ਤੇ ਮਤਲਬ ਥੋੜੀ ਸੋਜਿਸ਼ ਆ ਗਈ ਸੀ। ਮੇਰੀ ਡਾਕਟਰ ਸਾਹਿਬ ਨਾਲ ਫੋਨ ਤੇ ਗੱਲ ਹੋਈ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਆਪਾਂ ਜਿਹੜੇ ਇੰਜੈਕਸ਼ਨ ਵਗੈਰਾ ਇਹ ਜ਼ਹਿਰ ਦੇ ਆਪਾਂ ਲਗਾ ਰਹੇ ਹਾਂ ਉਹ, ਤੇ ਹੁਣ ਆਪਾਂ ਅੱਜ ਜਾਣਾ ਹੈ ਜੀ, ਆਪਾਂ ਅੱਜ ਜਾ ਕੇ ਦੁਬਾਰਾ ਆਪਾਂ ਦੇਖਾਂਗੇ ਤੇ ਆਪਣਾ ਜਿਹੜਾ ਜਿੱਥੇ ਵੀ ਉਹ ਕਹਿਣਗੇ ਉੱਥੇ ਆਪਾਂ ਜਿਹੜਾ ਉਹ ਪਿੰਜਰਾ ਆਪਾਂ ਲਗਾ ਦਾਂਗੇ।
ਤੇ ਸਰ, ਕੀ ਅਪੀਲ ਕਰੋਗੇ ਤੁਸੀਂ, ਅਪੀਲ ਕੀ ਕਰੋਗੇ?
ਮੈਂ ਤਾਂ ਇਹੀ ਅਪੀਲ ਕਰਾਂਗਾ ਜੀ, ਮੈਂ ਤਾਂ ਕੱਲ੍ਹ ਵੀ ਉਹਨਾਂ ਨੂੰ ਇਹੀ ਮਤਲਬ ਅਪੀਲ ਕੀਤੀ ਸੀ ਕਿ ਆਪਣਾ ਥੋੜ੍ਹਾ ਰਾਤ ਦੇ ਟਾਈਮ ਅਗਰ ਤੁਸੀਂ ਬਾਹਰ ਨਿਕਲਣਾ ਹੈ ਤਾਂ ਥੋੜ੍ਹਾ ਸੋਟੀ ਵਗੈਰਾ ਤੇ ਟੋਰਚ ਵਗੈਰਾ ਲੈ ਕੇ ਨਿਕਲੋ, ਤੇ ਆਪਣੇ ਜਿਹੜਾ ਘਰ ਦੀ ਲਾਈਟ ਹੈ ਜਿੱਥੇ ਵੀ ਆਪਾਂ ਮਤਲਬ ਆਲੇ ਦੁਆਲੇ ਘਰ ਦੇ ਥੋੜ੍ਹਾ ਰੱਖੋ ਕਿ ਆਪਣਾ ਆਪਾਂ ਲਾਈਟਾਂ ਵਗੈਰਾ ਜਗਾ ਕੇ ਰੱਖੀਏ, ਕਿਉਂਕਿ ਇਹ ਜਿਹੜਾ ਜਾਨਵਰ ਹੈ ਇਹ ਲਾਈਟਾਂ ਦੇਖ ਕੇ ਨਹੀਂ ਆਉਂਦਾ।